ਅਸਲਾਮੁ ਅਲੈਕੁਮ। ਗਿਆਨੀ ਗੁਰਪ੍ਰਤਾਪ ਸਿੰਘ ਆਪਣੀ ਕਥਾ ਦੇ ਵਿੱਚ ਦੱਸ ਰਹੇ ਨੇ ਕਿ ਅਗਰ ਸਿੱਖ ਧਰਮ ਦੇ ਉੱਤੇ ਕੋਈ ਮੁਸ਼ਕਲ ਆ ਜਾਏ, ਕੋਈ ਸੰਕਟ ਆ ਜਾਏ, ਤੇ ਕਿਹੜੇ ਲੋਕ ਸਿੱਖ ਧਰਮ ਦੇ ਨਾਲ ਖੜੇ ਹੋਣਗੇ। ਇਹੀ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ। ਖੈਰ, ਪਹਿਲਾਂ ਤਾਂ ਆਪਾਂ ਵੀਡੀਓ ਦੇਖ ਲੈਂਦੇ ਹਾਂ, ਫਿਰ ਕਰਦੇ ਹਾਂ ਗੱਲਬਾਤ। ਗੋ।
ਅੱਜ ਦਾ ਜਿਹੜਾ ਕਰੰਟ ਟੌਪਿਕ ਚੱਲ ਰਿਹਾ ਵਾ ਕਿ ਕਿਹੜੇ ਬੰਦੇ ਗਦਾਰ ਹੋਣਗੇ ਤੇ ਕਿਹੜੇ ਬੰਦੇ ਪੰਥ ਦੀ ਸੇਵਾ ਦੇ ਵਿੱਚ ਖਲੋਣਗੇ। ਪ੍ਰਸੰਗ ਤੇ ਭਾਵੇਂ ਮੈਂ ਪੁਰਾਣਾ ਹੀ ਕਹਿਣਾ ਵਾ, ਉਹਨੂੰ ਟਕਾਈ ਤੁਸੀਂ ਆਪੇ ਹੀ ਜਾਣਾ ਵਾ ਵੀ ਅੱਜ ਕਿੱਥੇ ਖਲੋਤੇ ਆ ਤੇ ਪਹਿਲਾਂ ਕਿੱਥੇ ਖਲੋਤੇ ਸਾਂ। ਮੈਨੂੰ ਜੇ ਸਮਝਾਉਣਾ ਵੀ ਪੈ ਗਿਆ ਤੇ ਕਹਿ ਦੂੰਗਾ, ਬਾਕੀ ਸਮਝ ਤੁਸੀਂ ਸਾਰਾ ਹੀ ਜਾਣਾ ਵਾ, ਕਿਉਂਕਿ ਜਦੋਂ ਸੰਘਰਸ਼ ਦੀ ਲੋੜ ਪੈਂਦੀ ਆ, ਜਦੋਂ ਕੌਮ ਕਿਸੇ ਧਰਮ ਸੰਕਟ ਵਿੱਚ ਆਉਂਦੀ ਆ, ਉਦੋਂ ਆਪਾਂ ਕਿਹੜੇ ਪਾਸੇ ਖਲੋਤੇ ਆ? ਆਪਾਂ ਪਾਲਛਾਂ ਮਾਰਨ ਵਾਲੇ ਪਾਸੇ ਖਲੋਣਾ ਵਾ ਜਾਂ ਆਪਾਂ ਸੱਚੇ ਮਨੋਂ ਪੰਥ ਨੂੰ ਸਮਰਪਿਤ ਹੋ ਕੇ ਖਲੋਣਾ ਵਾ? ਕਿਉਂਕਿ ਅੱਜ ਆਹ ਜਿਹੜੇ ਦੋ ਤਿੰਨ ਦਿਨ ਲੰਘੇ ਆ, ਦੁਨੀਆ ਦੇ ਵਿੱਚ ਸਿੱਖਾਂ ਦੀ ਗੱਲ ਗਈ ਆ, ਅਸੀਂ ਆਪਸੀ ਖਿੱਚੋਤਾਣ ਦੁਨੀਆ ਦੇ ਸਾਹਮਣੇ ਉਜਾਗਰ ਕਰ ਦਿੱਤੀ ਆ। ਜਿਹੜਾ ਗੁਰੂ ਇਹ ਗੱਲ ਕਹਿੰਦਾ ਸੀ, ਗੁਰਮੁਖ ਬੈਸੋ ਸਫਾ ਵਿਛਾਈ, ਕੋਈ ਮਸਲਾ ਹੋ ਜਾਵੇ ਭਾਈ ਸਫਾ ਵਿਛਾ ਕੇ ਬੈਠੋ, ਦੁਨੀਆ ਦੇ ਸਾਰੇ ਮਸਲੇ ਹੱਲ ਹੋ ਸਕਦੇ ਆ। ਅੱਜ ਉਹ ਕੌਮ ਸਫਾ ਵਿਛਾਉਣ ਨੂੰ ਤਿਆਰ ਨਹੀਂ ਆ, ਇੱਕ ਦੂਜੇ ਦੀਆਂ ਪੱਗਾਂ ਲਾਹੁਣ ਵਾਸਤੇ ਤਿਆਰ ਹੋਈ ਆ। ਪੱਗੋ ਪੱਗੀ ਅਸੀਂ ਹੋਣ ਵਾਸਤੇ ਤਿਆਰ ਬਰ ਤਿਆਰ ਬੈਠੇ ਆ। ਇਹ ਪ੍ਰਸੰਗ ਮੈਂ ਟਿਕਾਉਂਦਾ ਜਾਣਾ, ਨਾਲ ਨਾਲ ਤੁਸੀਂ ਸਰਵਣ ਕਰਦੇ ਜਾਇਓ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੀ ਮਨ ਬਿਰਤੀ ਇਕਾਗਰ ਕਰਕੇ ਰਾਜਸਥਾਨ ਦੇ ਏਰੀਏ 'ਚ ਲੈ ਕੇ ਚੱਲੋ। ਰਾਜਸਥਾਨ ਦਾ ਇੱਕ ਏਰੀਆ ਵਾ ਜਿਹਨੂੰ ਜੈਸਲਮੇਰ ਕਹਿੰਦੇ ਆ। ਰਾਜੇ ਜੈਸਲ ਦਾ ਵਸਾਇਆ ਹੋਇਆ ਜੈਸਲਮੇਰ। ਰਾਜੇ ਜੈਸਲ ਦੇ ਪਰਿਵਾਰ ਵਿੱਚ ਇੱਕ ਬੰਦਾ ਹੋਇਆ ਏ, ਉਹਦਾ ਨਾਂ ਸੀ ਕਾਹਨ ਚੰਦ। ਕਾਹਨ ਚੰਦ ਨੇ ਜੈਸਲਮੇਰ ਛੱਡਿਆ ਤੇ ਪੰਜਾਬ ਆ ਗਿਆ। ਉਹਨੇ ਲੁਧਿਆਣੇ ਦੇ ਲਾਗੇ ਆਪਣੇ ਨਾਂ ਦੇ ਉੱਤੇ ਇੱਕ ਪਿੰਡ ਵਸਾਇਆ। ਉਸ ਪਿੰਡ ਦਾ ਨਾਂ ਰੱਖਿਆ ਜਾਂਦਾ ਕੌਂਕੇ। ਕਾਹਨ ਚੰਦ ਨੇ ਇੱਕ ਪਿੰਡ ਦਾ ਮੁੱਢ ਬੰਨਿਆ, ਉਹਦਾ ਨਾਂ ਰੱਖਿਆ ਜਾਂਦਾ ਕੌਂਕੇ। ਕੌਂਕੇ ਪਿੰਡ ਦੇ ਅੰਦਰ ਗੁਰਦੇਵ ਸਿੰਘ ਕੌਂਕੇ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਹਨੂੰ ਸਰਕਾਰ ਨੇ ਸ਼ਹੀਦ ਕੀਤਾ, ਉਹਦਾ ਪਿੰਡ ਹੈ ਅਸਲ ਵਿੱਚ। ਹੁਣ ਕੌਂਕੇ ਪਿੰਡ ਦੇ ਵਿੱਚ ਕਾਹਨ ਚੰਦ ਦੇ ਦੋ ਪੁੱਤਰ ਹੋਏ ਨੇ। ਇੱਕ ਦਾ ਨਾਮ ਆ ਗੌਰਾ, ਇੱਕ ਦਾ ਨਾਮ ਆ ਕੌਰਾ। ਗੌਰੇ ਤੇ ਕੌਰੇ ਨੇ ਆਪਣਾ ਪਿੰਡ ਕੌਂਕੇ ਛੱਡਿਆ, ਦੁਆਬਾ ਟੱਪਿਆ ਤੇ ਮਾਝੇ ਵਿੱਚ ਆ ਗਏ। ਉਹਨਾਂ ਨੇ ਆਓ ਲੋਪੋਕੇ ਚਗਾਵੇਂ ਦੇ ਲਾਗੇ ਇੱਕ ਪਿੰਡ ਦਾ ਮੁੱਢ ਬੰਨਿਆ, ਪੁਰਾਣੇ ਕੌਂਕੇ ਦੇ ਨਾਂ ਤੇ ਇੱਕ ਨਵਾਂ ਪਿੰਡ ਵਸਾਇਆ। ਉਸ ਪਿੰਡ ਦਾ ਨਾਂ ਵੀ ਰੱਖਿਆ ਜਾਂਦਾ ਵਾ ਕੌਂਕੇ। ਅੱਜ ਵੀ ਹੈਗਾ ਆਪਣੇ ਮਾਝੇ ਅੰਦਰ, ਜਦੋਂ ਲੋਪੋਕੇ ਚਗਾਵੇਂ ਤੋਂ ਗਾਂਹ ਨੂੰ ਤੁਸੀਂ ਬਾਰਡਰ ਨੂੰ ਚਲੇ ਜਾਓ, ਕੌਂਕੇ ਪਿੰਡ। ਹੁਣ ਕੌਂਕੇ ਪਿੰਡ ਦੇ ਅੰਦਰ ਇਹ ਦੋਵੇਂ ਭਰਾ ਰਹਿੰਦੇ ਆ, ਗੌਰਾ ਤੇ ਕੌਰਾ। ਗੌਰੇ ਨੇ ਅੰਮ੍ਰਿਤ ਛਕਿਆ, ਗੌਰ ਸਿੰਘ ਬਣ ਗਿਆ। ਕੌਰੇ ਨੇ ਅੰਮ੍ਰਿਤ ਛਕਿਆ, ਕੌਰ ਸਿੰਘ ਬਣ ਗਿਆ। ਇੱਕ ਦਿਨ ਸਰਦਾਰ ਗੌਰ ਸਿੰਘ ਬੈਠਾ ਹੈ ਜਾਂ ਉਹਦੇ ਕੋਲ ਕੁਝ ਉਦਾਸੀ ਸਾਧੂ ਆਏ, ਭਗਵੇ ਰੰਗ ਦੇ ਕੱਪੜੇ ਉਹਨਾਂ ਦੇ ਗਲ, ਗਲਾਂ 'ਚ ਮਾਲਾ, ਜਟਾਵਾਂ ਖੁੱਲੀਆਂ, ਮੱਥੇ ਤੇ ਲੱਗੇ ਟਿੱਕੇ। ਸਰਦਾਰ ਗੌਰ ਸਿੰਘ ਨੂੰ ਆ ਕੇ ਇੱਕ ਗੱਲ ਕਹਿੰਦੇ ਆ। ਉਹ ਕਹਿੰਦੇ, ਸਰਦਾਰ ਗੌਰ ਸਿਆਂ, ਅਸੀਂ ਤੈਨੂੰ ਇੱਕ ਬੇਨਤੀ ਕਰਨ ਆਏ ਆ। ਸਰਦਾਰ ਗੌਰ ਸਿੰਘ ਕਹਿੰਦਾ, ਦੱਸੋ। ਉਹ ਉਦਾਸੀ ਸਾਧੂ ਕਹਿੰਦੇ, ਥੋੜੀ ਦੂਰ ਸਾਡਾ ਇੱਕ ਥੇਹ ਵਾ, ਲਾਗੇ ਬੰਨੇ ਜ਼ਮੀਨ ਜਾਇਦਾਦ ਬਹੁਤ ਆ, ਸਾਡੇ ਉਦਾਸੀਆਂ ਦੇ ਘਰ ਵੀ ਹੈਗੇ ਆ, ਪਰ ਕਰੀਏ ਕੀ, ਜਦੋਂ ਡਾਕੂ ਬਦਮਾਸ਼ ਆਉਂਦੇ ਆ ਸਾਡੀ ਜ਼ਮੀਨ ਸਾਡੇ ਘਰ-ਬਾਰ ਉਜਾੜ ਦਿੰਦੇ ਆ। ਸਰਦਾਰ ਗੌਰ ਸਿੰਘ ਕਹਿੰਦਾ, ਮੈਂ ਕੀ ਕਰ ਸਕਦਾ? ਉਦਾਸੀ ਸਾਧੂ ਕਹਿਣ ਲੱਗੇ, ਗੌਰ ਸਿਆਂ, ਅਸੀਂ ਚਾਹੁੰਦੇ ਆ ਕਿ ਤੂੰ ਆਪਣੇ ਪਰਿਵਾਰ ਸਮੇਤ ਆਪਣਾ ਘਰ ਸਾਡੀ ਜ਼ਮੀਨ ਵਿੱਚ ਬਣਾ ਲਾ, ਅਸੀਂ ਜ਼ਮੀਨ ਵੀ ਤੈਨੂੰ ਦਿੰਨੇ ਆ, ਜ਼ਮੀਨ ਭਾਂਡਾ ਜਾਇਦਾਦ ਸਾਰਾ ਕੁਝ ਤੇਰੇ ਨਾਂ ਤੇ ਕਰਨ ਨੂੰ ਤਿਆਰ ਆ, ਪਰ ਇੱਕ ਸ਼ਰਤ ਆ ਕਿ ਡਾਕੂ ਬਦਮਾਸ਼ਾਂ ਤੋਂ ਸਾਡੀਆਂ ਇੱਜ਼ਤਾਂ ਤੇ ਸਾਡੇ ਘਰ ਤੂੰ ਬਚਾ ਲਿਆ ਕਰੀਂ। ਸਰਦਾਰ ਗੌਰ ਸਿੰਘ ਕਹਿੰਦਾ, ਮੈਨੂੰ ਮਨਜ਼ੂਰ ਏ। ਸਰਦਾਰ ਗੌਰ ਸਿੰਘ ਆਪਣੇ ਪਿੰਡ ਕੌਂਕੇ ਤੋਂ ਉੱਠਿਆ, ਉਹਨਾਂ ਉਦਾਸੀ ਸਾਧੂਆਂ ਦੀ ਗੱਲ ਮੰਨ ਕੇ ਉਹਨੇ ਉਸ ਇੱਕ ਥੇਹ ਦੇ ਉੱਤੇ ਇੱਕ ਟ੍ਰਿਪਲ ਸਟੋਰੀ ਮਕਾਨ ਬਣਾਇਆ, ਜਿਹਨੂੰ ਤਿੰਨ ਛੱਤਾ ਮਕਾਨ ਕਹਿੰਦੇ ਆ। ਸਿਆਣੇ ਬੈਠੇ ਹੋ, ਕੱਲਾ ਮਕਾਨ ਹੋਵੇ, ਕੱਲਾ ਘਰ ਹੋਵੇ, ਆਪਾਂ ਉਹਨੂੰ ਕੋਠਾ ਕਹਿ ਦਿੰਦੇ ਆ, ਫਲਾਣੇ ਨੇ ਕੋਠਾ ਪਾਇਆ। ਪਰ ਕੋਠੇ ਉੱਤੇ ਕੋਠਾ ਪਾ ਦਈਏ, ਉਹਨੂੰ ਸਾਡੀ ਆਮ ਭਾਸ਼ਾ ਵਿੱਚ ਚੁਬਾਰਾ ਕਹਿੰਦੇ ਆ। ਪਰ ਚੁਬਾਰੇ ਉੱਤੇ ਇੱਕ ਚੁਬਾਰਾ ਹੋਰ ਪਾ ਦਈਏ, ਜਿਹਨੂੰ ਤੁਸੀਂ ਟ੍ਰਿਪਲ ਸਟੋਰੀ ਕਹਿੰਦੇ ਹੋ, ਤਿੰਨ ਛੱਤਾ ਮਕਾਨ। ਕੱਲਾ ਕੋਠਾ ਏ, ਕੋਠੇ ਉੱਤੇ ਕੋਠਾ ਚੁਬਾਰਾ ਏ, ਪਰ ਚੁਬਾਰੇ ਉੱਤੇ ਕੋਠਾ, ਉਹਨੂੰ ਕਿਹਾ ਜਾਂਦਾ ਵਾ ਅਟਾਰੀ। ਤਿੰਨ ਛੱਤੇ ਮਕਾਨ ਨੂੰ ਅਟਾਰੀ ਕਿਹਾ ਜਾਂਦਾ ਹੈ। ਕੌਂਕੇ ਪਿੰਡ ਦੇ ਬਿਲਕੁਲ ਲਾਗੇ ਸਰਦਾਰ ਗੌਰ ਸਿੰਘ ਨੇ ਉਦਾਸੀ ਸਾਧੂਆਂ ਦੀ ਗੱਲ ਮੰਨ ਕੇ ਇੱਕ ਤਿੰਨ ਛੱਤਾ ਮਕਾਨ ਬਣਾਇਆ ਤੇ ਲੰਘਣ ਵਾਲੇ ਲੋਕੀ ਕਹਿੰਦੇ ਹੁੰਦੇ ਸੀ, ਓ ਸਰਦਾਰ ਗੌਰ ਸਿੰਘ ਦੀ ਅਟਾਰੀ ਆ। ਅਟਾਰੀ ਸ਼ਬਦ ਇੰਨਾ ਮਸ਼ਹੂਰ ਹੋ ਗਿਆ, ਅੱਜ ਉਸ ਪਿੰਡ ਦਾ ਨਾਂ ਅਟਾਰੀ ਆ। ਜਦੋਂ ਵਾਹਗਾ ਬਾਰਡਰ ਵਾਲੇ ਪਾਸੇ ਨੂੰ ਜਾਓ, ਲਾਸਟ ਪਿੰਡ ਜਿਹੜਾ ਪੰਜਾਬ ਦਾ ਆਉਂਦਾ ਵਾ, ਉਹਦਾ ਨਾਂ ਅਟਾਰੀ ਆ। ਅਟਾਰੀ ਕਿਹਾ ਜਾਂਦਾ ਵਾ ਤਿੰਨ ਛੱਤੇ ਮਕਾਨ ਨੂੰ, ਜਿਹੜਾ ਟ੍ਰਿਪਲ ਸਟੋਰੀ ਹੋਵੇ। ਸਰਦਾਰ ਗੌਰ ਸਿੰਘ ਦੇ ਤਿੰਨ ਪੁੱਤ ਹੋਏ ਨੇ, ਦਲ ਸਿੰਘ, ਦਿਆਲ ਸਿੰਘ, ਨਿਹਾਲ ਸਿੰਘ। ਇਹਨਾਂ ਵਿੱਚੋਂ ਜਿਹੜਾ ਨਿਹਾਲ ਸਿੰਘ ਹੋਇਆ ਏ, ਭਜਨ ਬੰਦਗੀ ਵਾਲੀ ਆਤਮਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦਾ ਜਰਨੈਲ ਸੀ। ਕੱਲਾ ਜਰਨੈਲ ਨਹੀਂ ਸੀ, ਬਾਣੀ ਇੰਨੀ ਪੜ੍ਹਦਾ ਸੀ, ਨਿਤਨੇਮੀ ਇੰਨਾ ਸੀ, ਸੇਵਾ ਤੇ ਸਿਮਰਨ ਇੰਨਾ ਸੀ ਕਿ ਅੱਜ ਦੀ ਤਰੀਕ ਤੱਕ ਉਹਨੇ ਜੋ ਆਪਣੀ ਜ਼ੁਬਾਨ ਤੋਂ ਕਿਹਾ ਸੀ ਕਦੀ ਖਾਲੀ ਨਹੀਂ ਸੀ ਮੁੜਦਾ। ਉਹਦੀ ਇੱਕ ਉਦਾਹਰਨ ਮੈਂ ਦੇਣ ਲੱਗਾ ਕਿ ਨਿਹਾਲ ਸਿੰਘ ਅਟਾਰੀ ਵਾਲੇ ਦੀ ਜ਼ੁਬਾਨ ਤੇ ਸੱਚ ਕਿੰਨਾ ਸੀ। ਜਰਨੈਲ ਉਹਨੂੰ ਨਹੀਂ ਕਹਿੰਦੇ ਜਿਹੜਾ ਜੰਗ ਦੇ ਮੈਦਾਨ ਵਿੱਚ ਵੀ ਲੜਨਾ ਜਾਣਦਾ ਆ, ਇਹ ਤੇ ਖੂਬੀਆਂ ਬੰਦੇ ਕੋ ਸਰੀਰ ਕਰਕੇ ਆ ਜਾਂਦੀਆਂ, ਪਰ ਜਰਨੈਲ ਦੇ ਹੋਰ ਵੀ ਗੁਣ ਬੜੇ ਆ। ਜਰਨੈਲ ਜ਼ੁਬਾਨ ਕਿੰਨੀ ਮਿੱਠੀ ਬੋਲਦਾ ਵਾ, ਜਰਨੈਲ ਧੀਆਂ ਭੈਣਾਂ ਦੀ ਇੱਜ਼ਤ ਕਿੰਨੀ ਕੁ ਕਰਦਾ ਵਾ, ਜਰਨੈਲ ਬਜ਼ੁਰਗਾਂ ਦੀ ਇੱਜ਼ਤ ਕਿੰਨੀ ਕਰਦਾ। ਕਈ ਇੱਥੇ ਛਿੱਤਰ ਦੇ ਜ਼ੋਰ ਨਾਲ ਜਰਨੈਲ ਬਣੇ ਆ, ਉਹ ਲੋਕਾਂ ਦੇ ਦਿਲ ਨਹੀਂ ਜਿੱਤ ਸਕੇ, ਪਰ ਕਈਆਂ ਨੇ ਲੋਕਾਂ ਦੇ ਦਿਲ ਜਿੱਤ ਕੇ ਜਰਨੈਲੀਆਂ ਪ੍ਰਾਪਤ ਕੀਤੀਆਂ, ਉਹ ਲੋਕਾਂ ਦੇ ਦਿਲਾਂ ਚੋਂ ਕਦੀ ਕੱਢੇ ਨਹੀਂ ਜਾ ਸਕਦੇ। ਇਸ ਕਰਕੇ ਦਿਲਾਂ 'ਚ ਰਾਜ ਕਰਨਾ ਸਿੱਖੋ। ਪੈਸੇ ਦੇ ਜ਼ੋਰ ਨਾਲ ਪਿੰਡ ਤੇ ਰਾਜ ਕਰਨਾ ਸੌਖਾ ਵਾ, ਇਲਾਕੇ ਤੇ ਰਾਜ ਕਰਨਾ ਸੌਖਾ ਵਾ, ਪਰ ਜਿੱਦਣ ਪਟਾਕਾ ਪੈ ਗਿਆ ਨਾ, ਲੋਕਾਂ ਨੇ ਮੜੀ ਤੇ ਖਲੋ ਕੇ ਕਹਿਣਾ ਵੀ ਗੰਦ ਗਲੋਂ ਲੱਥ ਗਿਆ। ਪਰ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਚ ਰਾਜ ਕੀਤਾ ਹੋਊਗਾ, ਜਿਨ੍ਹਾਂ ਨੇ ਕਿਸੇ ਦਾ ਦਿਲ ਜਿੱਤਿਆ ਹੋਊਗਾ, ਉਹਦਾ ਘਰ ਵੀ ਛੋਟਾ ਹੋ ਸਕਦਾ ਵਾ, ਗੱਡੀ ਛੋਟੀ ਹੋ ਸਕਦੀ ਆ, ਪੈਸੇ ਪਤਾ ਨਹੀਂ ਜੇਬ 'ਚ ਹੈਗੇ ਕਿ ਨਹੀਂ ਹੈਗੇ, ਪਰ ਜਿਹਨੇ ਕਿਸੇ ਦਾ ਦਿਲ ਜਿੱਤ ਲਿਆ, ਉਹਦੇ ਜਾਣ ਤੋਂ ਬਾਅਦ ਲੋਕੀ ਕਹਿੰਦੇ ਹੁੰਦੇ ਇਹਦੇ ਵਰਗਾ ਬੰਦਾ ਦੁਨੀਆ ਤੇ ਹੈ ਹੀ ਕੋਈ ਨਹੀਂ ਸੀ। ਆਹ ਤੇ ਕਮਾਈ ਅਸਲ ਵਿੱਚ।
ਗਿਆਨੀ ਗੁਰਪ੍ਰਤਾਪ ਸਿੰਘ ਜੀ ਨੇ ਇੱਕ ਇੱਕ ਗੱਲ ਬਿਲਕੁਲ ਠੀਕ ਕਹੀ ਹੈ। ਗਿਆਨੀ ਗੁਰਪ੍ਰਤਾਪ ਸਿੰਘ ਜੀ ਦਾ ਕਹਿਣਾ ਹੈ ਕਿ ਉਹੀ ਲੋਕ ਸਿੱਖ ਧਰਮ ਦੀ ਹਿਫਾਜ਼ਤ ਕਰਨਗੇ ਜਿਹੜੇ ਪੰਥ ਦੇ ਨਾਲ ਜੁੜ ਕੇ ਰਹਿੰਦੇ ਨੇ। ਜਿਹੜੇ ਪੰਥ ਤੋਂ ਦੂਰ ਦੂਰ ਰਹਿੰਦੇ ਨੇ ਉਹ ਪੰਥ ਦੀ ਹਿਫਾਜ਼ਤ ਨਹੀਂ ਕਰਨਗੇ। ਔਰ ਜਿਹੜੇ ਲੋਕ ਪੰਥ ਦੇ ਨਾਲ ਜੁੜ ਕੇ ਰਹਿੰਦੇ ਨੇ, ਜਿਹੜੇ ਲੋਕ ਗੁਰਬਾਣੀ ਦੇ ਨਾਲ ਜੁੜ ਕੇ ਰਹਿੰਦੇ ਨੇ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ ਰਹਿੰਦੇ ਨੇ, ਉਹੀ ਲੋਕ ਸਿੱਖ ਧਰਮ ਦੀ ਹਿਫਾਜ਼ਤ ਕਰਨਗੇ। ਜਿਹੜੇ ਲੋਕ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਰਹਿੰਦੇ ਨੇ, ਉਹੀ ਸਿੱਖ ਧਰਮ ਦੀ ਹਿਫਾਜ਼ਤ ਕਰਨਗੇ। ਤੇ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀਆਂ ਗੱਲਾਂ ਦਾ ਇਹੀ ਅਰਥ ਹੈ। ਹਰ ਧਰਮ ਦੇ ਵਿੱਚ ਇੰਜ ਹੀ ਹੋਣਾ ਚਾਹੀਦਾ ਹੈ, ਜਿਹੜਾ ਧਰਮ ਦੇ ਨਾਲ ਜੁੜ ਕੇ ਰਹੇਗਾ ਉਹੀ ਧਰਮ ਦੀ ਹਿਫਾਜ਼ਤ ਕਰੇਗਾ, ਔਰ ਜਿਹੜਾ ਧਰਮ ਦੇ ਨਾਲੋਂ ਅਲੱਗਾ ਰਹੇਗਾ ਉਹ ਧਰਮ ਦੀ ਕਦੇ ਵੀ ਹਿਫਾਜ਼ਤ ਨਹੀਂ ਕਰੇਗਾ। ਮੁਸ਼ਕਲ ਦੀ ਘੜੀ ਆਏਗੀ, ਸਭ ਕੁਝ ਛੱਡ ਛੁੱਡ ਕੇ ਭੱਜ ਜਾਏਗਾ। ਬਾਕੀ ਇਹ ਗਿਆਨੀ ਗੁਰਪ੍ਰਤਾਪ ਸਿੰਘ ਜੀ ਨੇ ਇੱਕ ਇੱਕ ਗੱਲ ਜਿਹੜੀ ਹੈ ਉਹ ਬਿਲਕੁਲ ਠੀਕ ਕਹੀ ਹੈ। ਉਹਨਾਂ ਦੀਆਂ ਗੱਲਾਂ ਜਿਹੜੀਆਂ ਹੰਡਰਡ ਪਰਸੈਂਟ ਮੰਨਣ ਵਾਲੀਆਂ। ਬਾਕੀ ਵੀਡੀਓ ਦੇਖ ਕੇ, ਉਹਨਾਂ ਦੀ ਕਥਾ ਸੁਣ ਕੇ ਜੋ ਮੈਨੂੰ ਲੱਗਦਾ ਸੀ ਮੈਂ ਆਪ ਜੀ ਨੂੰ ਦੱਸ ਦਿੱਤਾ, ਜੋ ਆਪ ਜੀ ਨੂੰ ਲੱਗਦਾ ਆਪ ਜੀ ਨੇ ਮੈਨੂੰ ਕਮੈਂਟ ਦੇ ਵਿੱਚ ਲਾਜ਼ਮੀ ਦੱਸਣਾ ਹੈ। ਤੇ ਇਸ ਮੇਰੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।